Air India crash ਵਾਲੇ ਦਿਨ ਇੱਕ ਵੱਡਾ ਇਤਫਾਕ। ਹਾਦਸੇ ਤੋਂ ਕੇਵਲ ਕੁਝ ਘੰਟੇ ਪਹਿਲਾਂ ਛਪਿਆ ਤੇ ਵੰਡਿਆ ਗਿਆ ਇਹ ਅਖਬਾਰ। ਕੀ ਇਹ ਸਿਰਫ ਇਤਫਾਕ ਹੈ ਜਾਂ ਫਿਰ ਕੁਝ ਹੋਰ? Daily Post Punjabi ਦੇਖ ਰਹੇ ਹੋ ਤੁਸੀਂ, ਮੈਂ ਹਾਂ ਸ਼ਿਖਾ ਸੰਧੂ। ਅਹਿਮਦਾਬਾਦ ਦੇ ਵਿੱਚ Plane crash ਹੁੰਦਾ ਹੈ ਔਰ ਉਸੇ ਦਿਨ ਕੁਝ ਘੰਟੇ ਪਹਿਲਾਂ ਇੱਕ ਅਖਬਾਰ ਛਪਦਾ ਹੈ ਔਰ ਵੰਡਿਆ ਜਾਂਦਾ ਹੈ। ਉਸ ਅਖਬਾਰ ਦੇ ਮੁੱਖ ਪੰਨੇ ਦੇ ਉੱਤੇ ਇੱਕ ਤਸਵੀਰ ਜੋ ਕਿ ਐਡਵਰਟਾਈਜ਼ਮੈਂਟ ਦੇ ਰੂਪ ਦੇ ਵਿੱਚ ਸਾਹਮਣੇ ਆਂਦੀ ਹੈ, ਉਸ ਦੇ ਵਿੱਚ ਇੱਕ ਪਲੇਨ ਜੋ ਕਿ ਇੱਕ ਬਿਲਡਿੰਗ ਤੋਂ ਬਾਹਰ ਨਿਕਲਦਾ ਹੋਇਆ ਵੇਖਿਆ ਜਾ ਸਕਦਾ ਹੈ। ਕਿ ਮਹਿਜ਼ ਇਹ ਇੱਕ ਇਤਫਾਕ ਸੀ ਜਾਂ ਫਿਰ ਇਹਦੇ ਪਿੱਛੇ ਕੋਈ ਹੋਰ ਕਾਰਨ ਸੀ? 12 ਜੂਨ 2025 ਇੱਕ ਦਰਦਨਾਕ ਹਾਦਸਾ ਵਾਪਰਦਾ ਹੈ। Air India ਦੀ ਫਲਾਈਟ A1 171A 787 Dreamliner Ahmedabad ਤੋਂ ਲੰਡਨ ਦੇ ਵੱਲ ਰਵਾਨਾ ਹੁੰਦੀ ਹੈ ਔਰ ਥੋੜੇ ਦੇਰ ਬਾਅਦ ਹੀ 17 ਸੈਕਿੰਡ ਦੇ ਵਿੱਚ ਕ੍ਰੈਸ਼ ਹੋ ਜਾਂਦੀ ਹੈ। ਜਹਾਜ਼ ਦੇ ਵਿੱਚ 242 ਯਾਤਰੀ ਸਨ ਔਰ ਇੱਕ ਹੀ ਵਿਅਕਤੀ ਇਸ ਹਾਦਸੇ ਦੇ ਵਿੱਚ ਜ਼ਿੰਦਾ ਬਚਦਾ, ਜਿਸ ਤੋਂ ਬਾਅਦ ਰੈਸਕਿਊ ਆਪਰੇਸ਼ਨ ਕੀਤਾ ਜਾਂਦਾ ਹੈ। ਦਰਦਨਾਕ ਘਟਨਾ ਦੇ ਉੱਤੇ ਹਰ ਕੋਈ ਸੋਗ ਜਤਾ ਰਿਹਾ ਹੈ, ਪਰ ਇਸ ਵਿਚਾਲੇ ਸਭ ਤੋਂ ਵੱਡਾ ਸਵਾਲ ਇਸ ਅਖਬਾਰ ਦੇ ਉੱਤੇ ਉੱਠਦਾ ਹੈ। ਆਖਰਕਾਰ ਹਾਦਸੇ ਤੋਂ ਕੁਝ ਘੰਟੇ ਪਹਿਲਾਂ ਇਹ ਅਖਬਾਰ ਛਪਦਾ ਹੈ ਔਰ ਵੰਡਿਆ ਜਾਂਦਾ, ਔਰ ਇਸ ਅਖਬਾਰ ਦੇ ਮੁੱਖ ਪੰਨੇ ਦੇ ਉੱਤੇ ਇਹ ਤਸਵੀਰ ਆਪਣੇ ਆਪ ਦੇ ਵਿੱਚ ਖੁਦ ਸਾਰੀ ਗੱਲ ਬਿਆਨ ਕਰ ਰਹੀ ਹੈ। ਇਹ ਅਖਬਾਰ ਦਰਅਸਲ ਕੇਂਦਰੀ ਹਿੱਸੇ ਦੇ ਵਿੱਚ ਕਿਡਜ਼ੇਨੀਆ ਨਾਮਕ ਪਰਿਵਾਰਕ ਮਨੋਰੰਜਨ ਅਤੇ ਸਿੱਖਿਆ ਕੇਂਦਰ ਦਾ ਇੱਕ ਰੰਗੀਨ ਵਿਆਪਕ ਛਪਦਾ ਹੈ। ਇਸ ਪੰਨੇ ਤੇ ਸਭ ਤੋਂ ਵਿਲੱਖਣ ਗੱਲ ਇਹ ਵੇਖਣ ਨੂੰ ਮਿਲਦੀ ਹੈ ਕਿ Air India ਦੇ ਜਹਾਜ਼ ਦੀ ਇੱਕ ਵੱਡੀ ਔਰ ਬੜੀ ਹੀ ਚੌਖੀ ਤਸਵੀਰ ਦੇਖਣ ਨੂੰ ਮਿਲਦੀ ਹੈ। ਇਹ ਜਹਾਜ਼ ਕਿਡਜ਼ੇਨੀਆ ਦੀ ਥੀਮ ਦੇ ਹਿੱਸੇ ਵਜੋਂ ਵਿਖਾਇਆ ਗਿਆ, ਹਾਲਾਂਕਿ ਜੋ ਕਿ ਅਖਬਾਰ ਦੇ ਸੱਜੇ ਪਾਸੇ ਤੋਂ ਉੱਡ ਰਿਹਾ ਦਿਖਾਈ ਦਿੰਦਾ, ਜਿਵੇਂ ਕਿ ਉਹ ਕਿਡਜ਼ੇਨੀਆ ਦੇ ਇੱਕ ਮਿਨੀ ਸਿਟੀਸਕੇਪ ਵਾਲੀ ਇਮਾਰਤ ਤੋਂ ਬਾਹਰ ਨਿਕਲ ਰਿਹਾ ਹੋਵੇ। ਔਰ ਇੱਥੇ ਇਤਫਾਕ ਵਾਲੀ ਗੱਲ ਇਹ ਹੈ ਕਿ ਜਿਵੇਂ ਹੀ ਗੁਜਰਾਤ ਦੇ ਵਿੱਚ ਇਹ ਹਾਦਸਾਗ੍ਰਸਤ Air India ਦਾ ਪਲੇਨ ਹੁੰਦਾ ਹੈ, ਬਿਲਕੁਲ ਇਸੇ ਤਰੀਕੇ ਦੇ ਨਾਲ ਹੁੰਦਾ ਹੈ, ਜਿਵੇਂ ਤੁਸੀਂ ਇਸ ਐਡਵਰਟੀਜ਼ਮੈਂਟ ਦੇ ਵਿੱਚ ਵੇਖ ਸਕਦੇ ਹੋ ਕਿ Plane crash ਹੋਣ ਤੋਂ ਬਾਅਦ ਜਿਹੜਾ ਹੈ ਉਸ ਬਿਲਡਿੰਗ ਦੇ ਵਿੱਚੋਂ ਬਾਹਰ ਨਿਕਲ ਰਿਹਾ ਹੈ, ਉਵੇਂ ਹੀ ਬਿਲਕੁਲ ਸੇਮ ਟੂ ਸੇਮ 12 ਜੂਨ ਵਾਲੇ ਦਿਨ ਹੁੰਦਾ। ਤਾਂ ਹੁਣ ਵੱਡੇ ਸਵਾਲ ਜ਼ਰੂਰ ਉੱਠ ਰਹੇ ਨੇ ਕਿ ਆਖਰਕਾਰ ਕੀ ਇਹ ਸਿਰਫ ਇੱਕ ਹਾਦਸਾ ਸੀ, ਇਤਫਾਕ ਸੀ ਜਾਂ ਫਿਰ ਕੁਝ ਹੋਰ ਸੀ? ਇਹ ਰੰਗੀਨ ਵਿਆਪਕ ਜੋ ਐਡਵਰਟੀਜ਼ਮੈਂਟ ਛਪੀ ਹੈ, ਤਾਂ ਇਸ ਉੱਤੇ ਵੀ ਸਵਾਲ ਖੜੇ ਹੋ ਰਹੇ ਨੇ ਔਰ ਇਹ ਵਿਗਿਆਪਨ Air India ਦੀ ਬ੍ਰਾਂਡਿੰਗ ਬਹੁਤ ਸਾਫ਼ ਅਤੇ ਸਪਸ਼ਟ ਦਿਖਾਈ ਦੇ ਰਹੀ ਹੈ, ਕਿਉਂਕਿ ਉਸ ਪਲੇਨ ਦੇ ਵਿੱਚ ਜਦੋਂ ਤੁਸੀਂ ਐਡਵਰਟੀਜ਼ਮੈਂਟ ਦੇਖਦੇ ਹੋ, ਉਸ ਦੇ ਉੱਤੇ ਵੀ Air India ਲਿਖਿਆ ਹੋਇਆ। ਇੰਨਾ ਵੱਡਾ ਇਤਫਾਕ ਇੱਕ ਦਿਨ ਕਿਵੇਂ ਹੋ ਸਕਦਾ ਹੈ? ਜਿਸ ਦਿਨ ਇਹ ਕ੍ਰੈਸ਼ ਹੋਣਾ ਸੀ, ਉਸ ਤੋਂ ਕੁਝ ਘੰਟੇ ਪਹਿਲਾਂ ਹੀ ਇਹ ਅਖਬਾਰ ਛਾਪਿਆ ਗਿਆ, ਲੋਕਾਂ ਦੇ ਵਿੱਚ ਵੰਡਿਆ ਗਿਆ, ਲੋਕਾਂ ਨੇ ਅਖਬਾਰ ਪੜ੍ਹਿਆ ਔਰ ਦੁਪਹਿਰ ਦੇ ਬਾਅਦ ਇਹ ਹਾਦਸਾ ਜਿਹੜਾ ਹੈ ਸ਼ਹਿਰ ਦੇ ਵਿੱਚ ਵਾਪਰ ਜਾਂਦਾ ਹੈ। ਤਾਂ ਕਿਡਜ਼ੇਨੀਆ ਬੱਚੇ ਫਲਾਈਟ ਜਾਂ ਕੈਬਿਨ ਕਰੂ ਦੀ ਭੂਮਿਕਾ ਨਿਭਾ ਰਹੇ ਸੀ, ਵਿਮਾਨ ਚਲਾਉਣ ਦੀ ਕਲਪਨਾ ਕਰ ਸਕਦੇ ਸੀ। ਤਾਂ ਜਹਾਜ਼ ਨੂੰ ਇਮਾਰਤ ਦੇ ਥੱਲੇ ਬਹੁਤ ਹੀ ਨੀਵੀਂ ਉਚਾਈ ਤੋਂ ਉੱਡਦਾ ਹੋਇਆ ਵਿਖਾਇਆ ਗਿਆ, ਜਿਸ ਦੇ ਨਾਲ ਇਸ ਐਡਵਰਟੀਜ਼ਮੈਂਟ ਦੇ ਵਿੱਚ ਰੋਮਾਂਚ ਤੇ ਮਜ਼ੇ ਦਾ ਅਹਿਸਾਸ ਜ਼ਰੂਰ ਮਿਲਦਾ ਹੈ। ਜਿਸ ਦਿਨ ਇਹ ਅਖਬਾਰ ਵੰਡਿਆ ਗਿਆ, ਉਸੇ ਦਿਨ ਕੁਝ ਘੰਟਿਆਂ ਬਾਅਦ ਬਿਲਕੁਲ ਹੂਬਹੂ ਅਸਲ ਜ਼ਿੰਦਗੀ ਦੇ ਵਿੱਚ ਵੀ Air India flight A1171 ਦਾ ਹਾਦਸਾ ਹੋਇਆ। ਔਰ ਹੁਣ ਵੱਡੇ ਸਵਾਲ ਜ਼ਰੂਰ ਉੱਠ ਰਹੇ ਨੇ ਕਿ ਕੀ ਵਾਕਈ ਦੇ ਵਿੱਚ ਇਹ ਇੱਕ ਐਡਵਰਟਾਈਜ਼ਮੈਂਟ ਸੀ ਜਾਂ ਫਿਰ ਕੋਈ ਸਾਜ਼ਿਸ਼ ਹੋ ਸਕਦੀ ਹੈ। ਇਸ ਗੱਲ ਦਾ ਹਲੇ ਕੋਈ ਵੀ ਖੁਲਾਸਾ ਨਹੀਂ ਹੋਇਆ। ਹੁਣ ਪੂਰਾ ਦਾ ਪੂਰਾ ਫੋਕਸ ਜਿਹੜਾ ਹੈ ਸਰਕਾਰ ਦਾ ਵੀ ਔਰ ਏਜੰਸੀਆਂ ਦਾ ਵੀ ਇਸ ਹਾਦਸੇ ਦੇ ਕਾਰਨ ਦੇ ਕਰਕੇ ਬਣੇ ਹੋਇਆ ਹੈ ਕਿ ਕਿੱਥੋਂ, ਕਿਸ ਤਰੀਕੇ ਦੇ ਨਾਲ, ਕਿਸ ਵਜ੍ਹਾ ਦੇ ਕਰਕੇ ਜਿਹੜਾ ਇਹ ਹਾਦਸਾ ਵਾਪਰਿਆ ਹੈ।